ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਅਗਰ ਤੁਸੀਂ ਨਵੀਂ ਕਾਰ ਸ਼ੋਰੂਮ ਦੇ ਵਿੱਚ ਲੈਣ ਜਾਂਦੇ ਹੋ ਤਾਂ ਤੁਹਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ, ਪਰ ਲੇਕਿਨ ਜਦੋਂ ਖੁਸ਼ੀ ਨੂੰ ਗ੍ਰਹਿਣ ਲੱਗ ਜਾਵੇ ਤਾਂ ਤੁਸੀਂ ਕੀ ਆਖੋਗੇ? ਜੀ ਹਾਂ, ਐਸਾ ਹੀ ਇੱਕ ਮਾਮਲਾ ਜਿਹੜਾ delhi ਤੋਂ ਸਾਹਮਣੇ ਆਇਆ, ਜਿੱਥੇ ਇੱਕ ਔਰਤ ਅ, ਥਾਰ ਗੱਡੀ ਦੀ ਜਦੋਂ ਟੈਸਟ ਡਰਾਈਵ ਲੈਣ ਲਈ ਜਾਂਦੀ ਹੈ ਸ਼ੋਰੂਮ ਦੇ ਵਿੱਚ, ਤਾਂ ਅੱਗੇ ਜਿਹੜਾ ਆ ਉਹ ਨਿੰਬੂ ਧਰਿਆ ਹੁੰਦਾ ਆ, ਤਾਂ ਟਾਇਰ ਜਿਹੜਾ ਆ ਉਹ ਨਿੰਬੂ ਦੇ ਉੱਤੇ ਚਾੜ੍ਹ ਹੁੰਦਾ ਆ। ਤਾਂ ਜਦੋਂ ਔਰਤ ਗੱਡੀ 'ਚ ਬੈਠੀ ਹੁੰਦੀ ਹੈ ਸਤਾਈ ਲੱਖ ਰੁਪਏ ਦੀ ਥਾਰ 'ਚ, ਤਾਂ ਐਕਸਲੇਟਰ ਇੰਨਾ ਕੁ ਜ਼ਿਆਦਾ, ਰੇਸ ਜਿਹੜੀ ਇੰਨੀ ਕੁ ਜ਼ਿਆਦਾ ਦੇ ਦਿੱਤੀ ਜਾਂਦੀ ਹੈ ਕਿ ਜਿਹੜੀ ਥਾਰ ਆ ਉਹ ਪਹਿਲੀ ਮੰਜ਼ਿਲ ਤੋਂ ਅ, ਸਿੱਧੀ ਸ਼ੀਸ਼ੇ ਨੂੰ ਤੋੜਦੇ ਹੋਏ ਜਾ ਕੇ ਗਰਾਊਂਡ ਜਿਹੜੇ ਫਲੋਰ ਹੁੰਦਾ ਆ ਉੱਥੇ ਜਾ ਕੇ ਡਿੱਗਦੀ ਆ ਸੜਕ ਦੇ ਉੱਤੇ। ਤਾਂ ਨਵੀਂ ਥਾਰ ਕਾਰ ਜਿਹੜੀ ਚਕਨਾ ਚੂਰ ਹੋ ਜਾਂਦੀ ਹੈ। ਤਾਂ ਇਸ ਅ, ਘਟਨਾ ਦੇ ਵਿੱਚ ਔਰਤ ਨੂੰ ਵੀ ਬੜੀਆਂ ਸੱਟਾਂ ਲੱਗੀਆਂ ਨੇ, ਜਿਸ ਨੂੰ ਕਿ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਕੀ ਹਾਲ ਹੋਈ ਆ ਉਸ ਥਾਰ ਦੀ, ਜਿਹੜੀ ਨਵੀਂ ਹਜੇ ਸ਼ੋਰੂਮ ਦੇ ਵਿੱਚੋਂ ਅ, ਹਜੇ ਟੈਸਟ ਡਰਾਈਵ ਲਈ ਜਿਹੜੀ ਆ ਉਹ ਔਰਤ ਲੈ ਕੇ ਜਾ ਰਹੀ ਸੀ, ਤਾਂ ਸਿੱਧੀ ਅ, ਪਹਿਲੀ ਮੰਜ਼ਿਲ ਤੋਂ ਸ਼ੀਸ਼ਾ ਤੋੜਦੇ ਹੋਈ ਸੜਕ ਤੇ ਜਾ ਡਿੱਗੀ ਔਰ ਹਸਪਤਾਲ ਦੇ ਵਿੱਚ ਜਿਹੜਾ ਆ ਔਰਤ ਨੂੰ ਦਾਖਲ ਕਰਵਾਇਆ ਗਿਆ। ਤਾਂ ਫਿਲਹਾਲ ਜਿਹੜਾ ਆ ਨਾ ਸ਼ੋਰੂਮ ਵੱਲੋਂ ਅਤੇ ਨਾ ਹੀ ਅ, ਜਿਹੜੀ ਔਰਤ ਆ ਉਹਦੇ ਵੱਲੋਂ ਕੋਈ ਕੰਪਲੇਂਟ ਲਿਖਵਾਈ ਗਈ ਹੈ। ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab News channel ਔਰ ਇਸ ਅ, ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.